ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਬੜੀ ਹੀ ਇੰਪੋਰਟੈਂਟ ਤੁਹਾਡੇ ਲਈ ਸਾਬਿਤ ਹੋ ਜਾਵੇਗੀ, ਕਿਉਂਕਿ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਇਸ ਹਫਤੇ ਕੁੰਭ ਰਾਸ਼ੀਫਲ ਵਾਲਿਆਂ ਦਾ ਕੀ ਕਹਿੰਦਾ ਹੈ ਰਾਸ਼ੀਫਲ, ਇਹਨਾਂ ਦੇ ਕੀ ਕਹਿੰਦੇ ਹਨ ਸਿਤਾਰੇ, ਕਿ ਇਹਨਾਂ ਦੀ ਜ਼ਿੰਦਗੀ ਵਿੱਚ ਕਿਹੜੀਆਂ-ਕਿਹੜੀਆਂ ਇਹਨਾਂ ਨੂੰ ਖੁਸ਼ਖਬਰੀਆਂ ਮਿਲਣਗੀਆਂ ਤੇ ਕਿਹੜੀਆਂ-ਕਿਹੜੀਆਂ ਇਹਨਾਂ ਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ ਤਾਂ ਕਿ ਇਹਨਾਂ ਦੀ ਜ਼ਿੰਦਗੀ ਖੁਸ਼ਹਾਲ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਹੋ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਇਸ ਹਫਤੇ ਤੁਸੀਂ ਆਪਣੇ ਪ੍ਰਤੀ ਦੂਜਿਆਂ ਦਾ ਨਜ਼ਰੀਆ ਵੇਖ ਕੇ ਅਜਿਹਾ ਮਹਿਸੂਸ ਕਰੋਗੇ ਕਿ ਕੁਝ ਵੀ ਨਵੀਂ ਚੀਜ਼ ਸਿੱਖਣ ਲਈ ਹੁਣ ਤੁਸੀਂ ਕਾਫੀ ਉਮਰ ਦਰਾਜ਼ ਹੋ ਚੁੱਕੇ ਹੋ। ਅਜਿਹੇ ਵਿੱਚ ਇਹ ਸੋਚ ਕੇ ਆਪਣਾ ਮੂਡ ਖਰਾਬ ਕਰਨ ਦੀ ਬਜਾਏ ਆਪਣੀ ਕਾਬਲੀਅਤ ਤੇ ਭਰੋਸਾ ਕਰੋ ਅਤੇ ਇਸ ਗੱਲ ਨੂੰ ਨਾ ਭੁੱਲੋ ਕਿ ਤੁਹਾਡੀ ਚੰਦਰ ਰਾਸ਼ੀ ਤੋਂ ਕੇਤੂ 8ਵੇਂ ਘਰ ਵਿੱਚ ਮੌਜੂਦ ਹੋਣ ਦੇ ਕਾਰਨ ਤੁਸੀਂ ਆਪਣੀ ਰਚਨਾਤਮਕ ਤੇ ਕਿਰਿਆਸ਼ੀਲ ਸੋਚ ਦੇ ਨਾਲ ਵੀ ਕੁਝ ਆਸਾਨੀ ਨਾਲ ਸਿੱਖ ਸਕਦੇ ਹੋ। ਤੁਹਾਨੂੰ ਕੇਵਲ ਆਪਣੀ ਸੋਚਣ ਸਮਝਣ ਦੀ ਸ਼ਕਤੀ ਨੂੰ ਇਸ ਜਗ੍ਹਾ ਵੱਲ ਲਗਾਉਣ ਦੀ ਜ਼ਰੂਰਤ ਹੋਵੇਗੀ ਕਿ ਇਸ ਹਫਤੇ ਤੁਸੀਂ ਪੈਸੇ ਨਾਲ ਜੁੜੀ ਸਮੱਸਿਆ ਦੇ ਕਾਰਨ ਪਰੇਸ਼ਾਨ ਵੀ ਰਹਿ ਸਕਦੇ ਹੋ। ਇਸ ਲਈ ਤੁਹਾਨੂੰ ਆਪਣੇ ਕਿਸੇ ਵਿਸ਼ਵਾਸ ਪਾਤਰ ਤੋਂ ਸਲਾਹ ਅਤੇ ਜੇਕਰ ਜ਼ਰੂਰਤ ਪੈ ਜਾਂਦੀ ਹੈ ਤਾਂ ਆਰਥਿਕ ਸਹਿਯੋਗ ਵੀ ਲੈ ਸਕਦੇ ਹੋ। ਇਸ ਹਫਤੇ ਤੁਸੀਂ ਆਪਣੇ ਮਜ਼ਾਕੀਆ ਸੁਭਾਅ ਦੇ ਕਾਰਨ ਆਪਣੇ ਘਰ ਪਰਿਵਾਰ ਦੇ ਵਾਤਾਵਰਣ ਨੂੰ ਆਮ ਨਾਲੋਂ ਜ਼ਿਆਦਾ ਖੁਸ਼ਨੁਮਾ ਬਣਾ ਦਿਓਗੇ। ਇਸ ਦੌਰਾਨ ਤੁਹਾਡੇ ਕੁਝ ਰਿਸ਼ਤੇਦਾਰ ਜਾਂ ਦੋਸਤ ਇੱਕ ਬਿਹਤਰੀਨ ਸ਼ਾਮ ਦੇ ਲਈ ਤੁਹਾਡੇ ਘਰ ਆ ਸਕਦੇ ਹਨ। ਤੁਹਾਡੀ ਚੰਦਰ ਰਾਸ਼ੀ ਦੇ ਉਹ ਜਾਤਕ ਜਿਹੜੇ ਵਪਾਰ ਦੇ ਨਾਲ ਜੁੜੇ ਹੋਏ ਹਨ, ਉਹਨਾਂ ਦੀ ਰਾਸ਼ੀ ਵਿੱਚ ਚੰਗੇ ਗ੍ਰਹਿਾਂ ਦੀ ਸਥਿਤੀ ਦੇ ਨਾਲ ਇਸ ਹਫਤੇ ਕੈਰੀਅਰ ਵਿੱਚ ਤਰੱਕੀ ਕਰਨ ਦੇ ਸ਼ੁਭ ਮੌਕੇ ਮਿਲਣ ਦੀ ਸੰਭਾਵਨਾ ਬਣੀ ਰਹੇਗੀ। ਇਸ ਨਾਲ ਅਤੀਤ ਵਿੱਚ ਜੋ ਵੀ ਸਥਿਤੀ ਖਰਾਬ ਹੋਈ ਸੀ, ਉਹ ਇਸ ਦੌਰਾਨ ਵਾਪਸ ਪਟੜੀ ਤੇ ਆ ਜਾਵੇਗੀ। ਇਸ ਰਾਸ਼ੀ ਦੇ ਜਿਹੜੇ ਜਾਤਕ ਨੌਕਰੀ ਦੀ ਭਾਲ ਕਰ ਰਹੇ ਹਨ, ਉਹਨਾਂ ਨੂੰ ਇਸ ਹਫਤੇ ਨੌਕਰੀ ਮਿਲਣ ਦੇ ਲਈ ਅਜੇ ਹੋਰ ਇੰਤਜ਼ਾਰ ਕਰਨਾ ਪੈ ਸਕਦਾ ਹੈ। ਅਜਿਹੇ ਵਿੱਚ ਹਾਰ ਨਾ ਮੰਨਦੇ ਹੋਏ ਨਿਰੰਤਰ ਯਤਨ ਕਰਦੇ ਹੀ ਰਹੋ। ਜੇਕਰ ਜ਼ਰੂਰਤ ਪੈ ਜਾਂਦੀ ਹੈ ਤਾਂ ਤੁਸੀਂ ਆਪਣੇ ਘਰ ਦੇ ਵੱਡਿਆਂ ਦੀ ਮਦਦ ਵੀ ਲੈ ਸਕਦੇ ਹੋ। ਉਹਨਾਂ ਲੋਕਾਂ ਦੇ ਲਈ ਵਿਸ਼ੇਸ਼ ਰੂਪ ਤੋਂ ਮਹੱਤਵਪੂਰਨ ਹੈ ਜਿਨ੍ਹਾਂ ਦਾ ਜਨਮ ਕੁੰਭ ਰਾਸ਼ੀ ਵਿੱਚ ਹੋਇਆ ਹੈ। ਇਹ ਰਾਸ਼ੀਫਲ ਵੈਦਿਕ ਜੋਤਿਸ਼ ਸ਼ਾਸਤਰ ਦੇ ਅਨੁਸਾਰ ਹੀ ਤਿਆਰ ਕੀਤਾ ਜਾਂਦਾ ਹੈ ਜੀ। ਸਾਲ 2024 ਦੇ ਚੱਲਦੇ ਦੌਰਾਨ ਆਕਾਰ ਲੈਣ ਵਾਲੇ ਭਿੰਨ-ਭਿੰਨ ਪ੍ਰਕਾਰ ਦੇ ਗ੍ਰਹਿ ਗੋਚਰ ਤੇ ਗ੍ਰਹਿ ਚਾਲ ਦਾ ਅਧਿਐਨ ਕਰਨ ਤੋਂ ਬਾਅਦ ਅਤੇ ਉਸ ਦਾ ਕੁੰਭ ਰਾਸ਼ੀ ਦੇ ਜਾਤਕਾਂ ਦੇ ਜੀਵਨ ਉੱਤੇ ਪ੍ਰਮੁੱਖ ਰੂਪ ਵਿੱਚ ਪ੍ਰਭਾਵ ਪੈਣ ਦੇ ਨਾਲ ਕੁਝ ਲੇਖ ਤਿਆਰ ਕੀਤਾ ਜਾਂਦਾ ਹੈ ਜੀ।
ਕਿਉਂਕਿ ਗ੍ਰਹਿਾਂ ਦੀ ਚਾਲ ਦੋਸਤੋ ਸਾਡੇ ਜੀਵਨ ਵਿੱਚ ਬੜੀ ਹੀ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਸਾਲ 2024 ਵਿੱਚ ਇਸ ਹਫ਼ਤੇ ਇਹੀ ਗ੍ਰਹਿਾਂ ਦੀ ਚਾਲ ਸਾਡੇ ਜੀਵਨ ਦੇ ਭਿੰਨ ਪ੍ਰਕਾਰ ਦੇ ਫਲ, ਜਿਵੇਂ ਕਿ ਸਕਾਰਾਤਮਕ ਤੇ ਨਕਾਰਾਤਮਕ, ਲੈ ਕੇ ਵੀ ਆ ਸਕਦੀ ਹੈ। ਤੁਹਾਨੂੰ ਸਾਲ 2024 ਦੇ ਇਸ ਚੱਲਦੇ ਹੋਏ ਹਫ਼ਤੇ ਦੌਰਾਨ ਕਿਸ ਤਰ੍ਹਾਂ ਦੇ ਨਤੀਜਿਆਂ ਦੀ ਪ੍ਰਾਪਤੀ ਹੋਵੇਗੀ, ਤੁਹਾਨੂੰ ਇਸ ਹਫ਼ਤੇ ਕਿਹੜੇ ਸ਼ੁਭ ਨਤੀਜੇ ਮਿਲਣ ਵਾਲੇ ਹਨ ਤੇ ਕਿੱਥੇ ਅਸ਼ੁਭ ਨਤੀਜਿਆਂ ਦੀ ਪ੍ਰਾਪਤੀ ਹੋ ਸਕਦੀ ਹੈ, ਇਸ ਤਰ੍ਹਾਂ ਦੀ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਹੀ ਰਹਿੰਦੇ ਹਾਂ ਕਿ ਕਿਸ ਤਰ੍ਹਾਂ ਦੀ ਤੁਹਾਡੀ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਣ ਵਾਲੇ ਹਨ। ਕੀ ਤੁਹਾਨੂੰ ਆਪਣੇ ਦਿਲ ਦੀ ਗੱਲ ਕਹਿਣ ਦਾ ਮੌਕਾ ਮਿਲੇਗਾ ਵੀ ਜਾਂ ਨਹੀਂ ਮਿਲੇਗਾ? ਕੀ ਗ੍ਰਹਿਾਂ ਦੀ ਚਾਲ ਤੁਹਾਡੇ ਵਿਚਕਾਰ ਤਣਾਅ ਵਧਾ ਦੇਵੇਗੀ? ਸ਼ਾਦੀਸ਼ੁਦਾ ਜੀਵਨ ਵਿੱਚ ਕਿਸੇ ਤਰ੍ਹਾਂ ਦੇ ਉਤਰਾਅ ਚੜ੍ਹਾਅ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ। ਪਰਿਵਾਰਕ ਜੀਵਨ ਖੁਸ਼ਹਾਲ ਰਹੇਗਾ ਜਾਂ ਉਸ ਵਿੱਚ ਵੀ ਕੁਝ ਸਮੱਸਿਆਵਾਂ ਆ ਸਕਦੀਆਂ ਹਨ। ਇੰਨਾ ਹੀ ਨਹੀਂ ਕਿ ਤੁਹਾਨੂੰ ਇਸ ਦੇ ਨਾਲ ਇਹ ਵੀ ਪਤਾ ਲੱਗ ਜਾਵੇਗਾ ਕਿ ਇਸ ਸਾਲ ਤੁਸੀਂ ਕੋਈ ਪ੍ਰਾਪਰਟੀ ਖਰੀਦ ਸਕਦੇ ਹੋ ਜਾਂ ਨਹੀਂ ਖਰੀਦ ਸਕਦੇ। ਵੈਦਿਕ ਜੋਤਿਸ਼ ਸ਼ਾਸਤਰ ਦੇ ਆਧਾਰ ਤੇ ਇਸ ਸਾਲ ਦਾ ਇਹ ਹਫ਼ਤਾ ਤੁਹਾਡੇ ਜੀਵਨ ਤੇ ਪ੍ਰਭਾਵ ਸਕਾਰਾਤਮਕ ਹੀ ਪਾਵੇਗਾ, ਜਿਸ ਦੇ ਸਟੀਕ ਭਵਿੱਖਬਾਣੀ ਤੁਹਾਡੇ ਲਈ ਹੋ ਚੁੱਕੀ ਹੈ। ਕੁੰਭ ਰਾਸ਼ੀ ਦੇ ਜਾਤਕ ਤੇ ਰਾਸ਼ੀ ਦੇ ਸੁਆਮੀ ਸ਼ਨੀ ਮਹਾਰਾਜ ਦੀ ਸ਼ੁਰੂਆਤ ਤੋਂ ਹੀ ਸਾਲ ਦੇ ਅੰਤ ਤੱਕ ਪਹਿਲੇ ਘਰ ਵਿੱਚ ਡੇਰਾ ਜਮਾ ਕੇ ਬੈਠੇ ਰਹਿਣਗੇ। ਇਹ ਤੁਹਾਡੇ ਲਈ ਹਰ ਤਰ੍ਹਾਂ ਦੇ ਸ਼ੁਭ ਨਤੀਜੇ ਲੈ ਕੇ ਵੀ ਆ ਸਕਦੇ ਹਨ। ਤੁਹਾਡੀਆਂ ਗੱਲਾਂ ਦੀ ਮਜ਼ਬੂਤੀ ਹੋਵੇਗੀ। ਤੁਹਾਡੀਆਂ ਗੱਲਾਂ ਵਿੱਚ ਫੈਸਲਾ ਲੈਣ ਦੀ ਯੋਗਤਾ ਜਿਹੜੀ ਹੈ ਉਹ ਬਿਹਤਰ ਹੋ ਜਾਵੇਗੀ। ਜੀਵਨ ਵਿੱਚ ਅਨੁਸ਼ਾਸਨ ਨੂੰ ਮਹੱਤਵ ਦਿਓਗੇ। ਮਿਹਨਤ ਕਰਨਾ ਤੁਸੀਂ ਬਹੁਤ ਹੀ ਪਸੰਦ ਕਰਦੇ ਹੋ। ਤੁਹਾਡੀ ਮਿਹਨਤ ਤੁਹਾਨੂੰ ਜੀਵਨ ਦੇ ਭਿੰਨ-ਭਿੰਨ ਖੇਤਰ ਵਿੱਚ ਉੱਤਮ ਸਫਲਤਾ ਪ੍ਰਦਾਨ ਕਰ ਦੇਵੇਗੀ। ਦੇਵਗੁਰੂ ਬ੍ਰਹਸਪਤੀ 1 ਮਈ ਤੱਕ ਤੁਹਾਡੇ ਤੀਜੇ ਘਰ ਵਿੱਚ ਤੇ ਤੁਹਾਡੇ 7ਵੇਂ ਤੇ 9ਵੇਂ ਤੇ 11ਵੇਂ ਘਰ ਵਿੱਚ ਵੇਖ ਕੇ ਤੁਹਾਡੀ ਆਮਦਨ ਵਿੱਚ ਵਾਧਾ ਕਰਦੇ ਹੀ ਰਹਿਣਗੇ। ਤੁਹਾਡੀ ਸ਼ਾਦੀਸ਼ੁਦਾ ਜੀਵਨ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨਗੇ। ਤੁਹਾਡੇ ਕਾਰੋਬਾਰ ਵਿੱਚ ਵਾਧਾ ਕਰ ਦੇਣਗੇ। ਤੁਹਾਡੀ ਕਿਸਮਤ ਨੂੰ ਚਮਕਾ ਦੇਣਗੇ। ਤੁਸੀਂ ਦਾਨ ਪੁੰਨ ਜਿਹੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਓਗੇ। ਇਸ ਤਰ੍ਹਾਂ ਤੁਸੀਂ ਸਮਾਜ ਵਿੱਚ ਇੱਕ ਇੱਜ਼ਤਦਾਰ ਵਿਅਕਤੀ ਬਣ ਜਾਓਗੇ। ਇਸ ਹਫ਼ਤੇ ਵਿੱਚ ਕੇਤੂ ਦੇ ਪੂਰਾ ਸਾਲ ਹੀ ਤੁਹਾਡੇ ਦੂਜੇ ਤੇ 8ਵੇਂ ਘਰ ਵਿੱਚ ਰਹਿਣ ਕਾਰਨ ਸਿਹਤ ਸੰਬੰਧੀ ਸਮੱਸਿਆਵਾਂ ਨੂੰ ਲੈ ਕੇ ਤੁਹਾਨੂੰ ਥੋੜ੍ਹਾ ਜਿਹਾ ਸਾਵਧਾਨ ਰਹਿਣਾ ਹੋਵੇਗਾ। ਉਲਟੇ ਸਿੱਧੇ ਭੋਜਨ ਖਾਣ ਦੇ ਨਾਲ ਤੁਹਾਡੀ ਸਿਹਤ ਵਿਗੜ ਸਕਦੀ ਹੈ। ਇਸ ਲਈ ਤੁਸੀਂ ਆਪਣੇ ਖਾਣ ਪੀਣ ਦਾ ਖਾਸ ਧਿਆਨ ਰੱਖਣਾ ਹੈ। ਅੱਜ ਦਾ ਪੰਚਾਂਗ ਅਤੇ ਤੁਹਾਡੀ ਕੁੰਡਲੀ ਦੇ ਅਨੁਸਾਰ ਗ੍ਰਹਿਾਂ ਦੇ ਪ੍ਰਭਾਵ ਤੇ ਤੁਹਾਡੇ ਲਈ ਕਿਹੜਾ ਸ਼ੁਭ ਸੰਜੋਗ ਬਣਨ ਜਾ ਰਿਹਾ ਹੈ, ਨਾਲ ਹੀ ਤੁਹਾਨੂੰ ਕਿਹੜੀ ਖੁਸ਼ਖਬਰੀ ਮਿਲ ਸਕਦੀ ਹੈ, ਇਸ ਹਫ਼ਤੇ ਤੁਸੀਂ ਬਹੁਤ ਹੀ ਆਪਣਾ ਜੀਵਨ ਜਿਹੜਾ ਹੈ ਖੁਸ਼ਨੁਮਾ ਬਤੀਤ ਕਰੋਗੇ। 30 ਤੇ 31 ਜਨਵਰੀ ਨੂੰ ਤੁਹਾਡੇ ਲਈ ਕ੍ਰਿਸ਼ਨ ਪੱਖ ਦਾ ਦਿਨ ਹੋਵੇਗਾ। ਇਹ ਤੁਹਾਡੇ ਲਈ ਸ਼ੁਕਲ ਪੱਖ ਦੀ ਸਥਿਤੀ ਸ਼ੁਰੂ ਹੋ ਜਾਵੇਗੀ ਤੇ ਤੁਹਾਨੂੰ ਸਫਲਤਾ ਮਿਲ ਜਾਵੇਗੀ। ਧਨ ਦੇ ਵਿੱਚ ਵਾਧਾ ਹੋ ਜਾਵੇਗਾ। ਤੁਹਾਡੀ ਜਗਿਆਸਾ ਦਾ ਸਮਾਧਾਨ ਵੀ ਹੋ ਜਾਵੇਗਾ। ਇਹ ਸਮਾਂ ਜੀਵਨ ਦੀ ਦਸ਼ਾ ਤੁਹਾਡੀ ਬਦਲ ਕੇ ਰੱਖ ਦੇਵੇਗਾ, ਜਿਸ ਦੇ ਵਿੱਚ ਤੁਹਾਨੂੰ ਬੜੀ ਹੀ ਤਰੱਕੀ ਕਰਦੇ ਹੋਏ ਤੁਸੀਂ ਆਪ ਵੇਖੋਗੇ। ਤੁਹਾਡੇ ਹੁਣ ਸੁਪਨੇ ਸੱਚ ਹੋਣ ਵਾਲੇ ਹਨ। ਇਸ ਸਮੇਂ ਦੇ ਵਿੱਚ ਵੇਖੋਗੇ ਕਿ ਬੜਾ ਹੀ ਪ੍ਰਭਾਵ ਤੁਹਾਨੂੰ ਮਿਲਦਾ ਨਜ਼ਰ ਆਵੇਗਾ। ਇਸ ਦੇ ਥਾਂ ਤੇ ਤੁਹਾਡੇ ਬਾਅਦ ਕ੍ਰਿਸ਼ਨ ਨਕਸ਼ਤਰ ਤੇ ਚੰਦਰਮਾ ਪ੍ਰਭਾਵ ਦੇ ਨਾਲ ਪ੍ਰਭਾਵਿਤ ਹੋ ਜਾਵੇਗਾ। ਗ੍ਰਹਿਾਂ ਦੇ ਪ੍ਰਭਾਵ ਦੇ ਨਾਲ ਤੁਸੀਂ ਬਹੁਤ ਹੀ ਭਾਗਸ਼ਾਲੀ ਹੋ ਸਕਦੇ ਹੋ। ਨਵਾਂ ਮਕਾਨ, ਨਵੀਂ ਗੱਡੀ ਜਾਂ ਧਨ ਦੇ ਨਾਲ ਜੁੜਿਆ ਹੋਇਆ ਸੁਪਨਾ ਤੁਹਾਡਾ ਸੱਚ ਹੋ ਸਕਦਾ ਹੈ, ਕਿਉਂਕਿ ਤੁਹਾਡੀ ਕੁੰਡਲੀ ਦੇ ਵਿੱਚ ਇਸ ਤਰ੍ਹਾਂ ਦਾ ਵਿਸ਼ੇਸ਼ ਯੋਗ ਬਣ ਰਿਹਾ ਹੈ ਜੋ ਧਨ ਤੇ ਸੰਪਤੀ ਤੁਹਾਡੇ ਲਈ ਭਾਗਸ਼ਾਲੀ ਬਣ ਜਾਵੇਗਾ। ਇਹ ਬ੍ਰਹਸਪਤੀ ਤੁਹਾਡੀ ਕੁੰਡਲੀ ਦੇ ਸੁੱਖ ਸਥਾਨ ਤੇ ਗੋਚਰ ਕਰੇਗਾ, ਜੋ ਸੁੱਖ ਅਤੇ ਸੰਪਤੀ ਦੇ ਵਾਧੇ ਦਾ ਕਾਰਨ ਬਣ ਸਕਦਾ ਹੈ। ਤੁਹਾਡੇ ਜੀਵਨ ਵਿੱਚ ਬੜੇ ਹੀ ਬਦਲਾਵ ਆਉਣਗੇ। ਤੁਹਾਡੇ ਲਈ ਸਮਾਂ ਬੜਾ ਹੀ ਸੁਭਾਗਾ ਹੋ ਜਾਵੇਗਾ। ਅੱਜ ਤੋਂ ਹੀ ਤੁਹਾਡੇ ਜੀਵਨ ਵਿੱਚ ਬੜਾ ਬਦਲਾਵ ਹੋਣ ਦੀ ਸੰਭਾਵਨਾ ਹੈ, ਜਿਸ ਦੇ ਨਾਲ ਸਕਾਰਾਤਮਕ ਪ੍ਰਭਾਵ ਵੇਖਣ ਨੂੰ ਮਿਲਣਗੇ। ਬ੍ਰਹਸਪਤੀ ਜੋ ਤੁਹਾਡੀ ਕੁੰਡਲੀ ਦੇ ਸੁੱਖ ਭਾਵ ਮਿਥਕ ਸਥਿਤ ਹੈ, ਤੁਹਾਡੇ ਲਈ ਇੱਕ ਬਿਹਤਰੀਨ ਯੋਗ ਬਣਾ ਰਿਹਾ ਹੈ, ਜਿਸ ਦੇ ਜੀਵਨ ਵਿੱਚ ਸੁੱਖ, ਸਮਰਿੱਧੀ ਤੇ ਹੋਰ ਨਕਸ਼ਤਰ ਸਫਲਤਾ ਪ੍ਰਾਪਤ ਹੋ ਜਾਵੇਗੀ। ਹਰ ਖੇਤਰ ਵਿੱਚ ਤੁਹਾਨੂੰ ਹੁਣ ਖੁਸ਼ੀ ਹੀ ਖੁਸ਼ੀ ਪ੍ਰਾਪਤ ਹੋ ਜਾਵੇਗੀ। ਨੌਕਰੀ ਜਾਂ ਵਪਾਰ ਵਿੱਚ ਵੀ ਤੁਹਾਨੂੰ ਲਾਭ ਹੁੰਦਾ ਨਜ਼ਰ ਆਵੇਗਾ। ਤੁਹਾਡੇ ਲਈ ਵਿਆਹੁਤਾ ਜੀਵਨ ਵਿੱਚ ਸੁੱਖ ਤੇ ਸਮਰਿੱਧੀ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਇਸ ਹਫ਼ਤੇ ਕੁੰਭ ਰਾਸ਼ੀ ਵਾਲਿਆਂ ਦੇ ਲਈ ਢੇਰ ਸਾਰੀਆਂ ਖੁਸ਼ੀਆਂ ਆਉਣਗੀਆਂ। ਜਦੋਂ ਤੁਸੀਂ ਆਪਣੀ ਮਿਹਨਤ ਦਾ ਫਲ ਪ੍ਰਾਪਤ ਕਰਦੇ ਹੋ ਤਾਂ ਤੁਹਾਡੀ ਖੁਸ਼ੀ ਦਾ ਫਿਰ ਕੋਈ ਟਿਕਾਣਾ ਨਹੀਂ ਰਹਿੰਦਾ। ਕਿਸਮਤ ਤੁਹਾਡਾ ਸਾਥ ਦੇ ਰਹੀ ਹੈ। ਕਾਰੋਬਾਰੀ ਲੋਕਾਂ ਦਾ ਬਹੁਤ ਹੀ ਸਮਾਂ ਚੰਗਾ ਆਉਣ ਵਾਲਾ ਹੈ। ਉਹਨਾਂ ਨੂੰ ਬਹੁਤ ਹੀ ਸਫਲਤਾ ਪ੍ਰਾਪਤ ਹੋਵੇਗੀ। ਤੁਹਾਡੀ ਕਿਸਮਤ ਹੁਣ ਤੁਹਾਡਾ ਸਾਥ ਦੇਵੇਗੀ। ਜੇਕਰ ਸਮਾਂ ਤੁਹਾਡੇ ਲਈ ਸ਼ੁਭ ਚੱਲ ਰਿਹਾ ਹੈ ਤਾਂ ਨਵੇਂ ਅਵਸਰਾਂ ਤੋਂ ਵੀ ਤੁਹਾਨੂੰ ਪੂਰਾ ਲਾਭ ਪ੍ਰਾਪਤ ਹੋ ਸਕਦਾ ਹੈ। ਤੁਹਾਡੀ ਆਰਥਿਕ ਸਥਿਤੀ ਇਸ ਸਮੇਂ ਮਜ਼ਬੂਤ ਹੋਣ ਵਾਲੀ ਹੈ। ਧਨ ਜ਼ਿਆਦਾ ਕਮਾਉਣ ਦਾ ਸੁਪਨਾ ਪੂਰਾ ਹੋ ਜਾਵੇਗਾ। ਤਰੱਕੀ ਦੇ ਰਸਤੇ ਖੁੱਲ੍ਹਦੇ ਹੋਏ ਦਿਖਾਈ ਦੇਣਗੇ, ਜਿਸ ਨਾਲ ਜੀਵਨ ਵਿੱਚ ਖੁਸ਼ਹਾਲੀ ਤੇ ਸੁੱਖ ਸਮਰਿੱਧੀ ਆ ਜਾਵੇਗੀ। ਇਹ ਪ੍ਰਭਾਵ ਤੁਹਾਡੀ ਤਰੱਕੀ ਦੇ ਮੌਕੇ ਲੈ ਕੇ ਆਉਣ ਵਾਲਾ ਹੈ। ਜਦੋਂ ਮੰਗਲ ਦਾ ਪ੍ਰਭਾਵ ਮਜ਼ਬੂਤ ਹੁੰਦਾ ਹੈ ਤਾਂ ਤੁਹਾਡੇ ਦਿਨ ਫਿਰ ਸ਼ਾਨਦਾਰ ਬਣ ਜਾਂਦੇ ਹਨ। ਇਸ ਸਮੇਂ ਤੁਹਾਨੂੰ ਕਈ ਤਰ੍ਹਾਂ ਦੇ ਸੁੱਖ ਤੇ ਬਦਲਾਵ ਵੇਖਣ ਨੂੰ ਮਿਲ ਸਕਦੇ ਹਨ। ਇਹ ਹਫ਼ਤਾ ਤੁਹਾਡੇ ਲਈ ਖੁਸ਼ੀਆਂ ਦੇ ਨਾਲ ਭਰਪੂਰ ਤੇ ਲਾਭਕਾਰੀ ਰਹੇਗਾ। ਜਦੋਂ ਅਧੂਰੇ ਸੁਪਨੇ ਪੂਰੇ ਹੁੰਦੇ ਹਨ ਤਾਂ ਨਵੇਂ ਸ਼ਾਨਦਾਰ ਅਵਸਰ ਸਾਹਮਣੇ ਆ ਜਾਂਦੇ ਹਨ। ਜੀਵਨ ਵਿੱਚ ਆਨੰਦ ਭਰ ਜਾਂਦਾ ਹੈ। ਇਹ ਦਿਨ ਤੁਹਾਡੇ ਆਤਮ ਵਿਸ਼ਵਾਸ ਤੇ ਸਨਮਾਨ ਵਿੱਚ ਵਾਧਾ ਕਰ ਦਿੰਦਾ ਹੈ।
ਨਾਲ ਹੀ ਕਈ ਵੱਡੇ ਬਦਲਾਵਾਂ ਦੇ ਨਾਲ ਧਨ ਲਾਭ ਦੇ ਅਵਸਰ ਵੀ ਪ੍ਰਦਾਨ ਕਰ ਦੇਵੇਗਾ। ਤੁਹਾਡੀ ਇੱਛਾ ਪੂਰੀ ਹੋ ਜਾਵੇਗੀ ਅਤੇ ਤੁਸੀਂ ਸੁੱਖ ਸ਼ਾਂਤੀ ਦਾ ਅਨੁਭਵ ਕਰੋਗੇ। ਵਾਰ-ਵਾਰ ਅਸਫਲਤਾ ਦੇ ਬਾਅਦ ਜਦੋਂ ਸਫਲਤਾ ਮਿਲਦੀ ਹੈ ਤਾਂ ਜੀਵਨ ਨੂੰ ਬੜਾ ਹੀ ਆਨੰਦ ਮਿਲਦਾ ਹੈ। ਇੱਕ ਬਿਹਤਰ ਤੁਹਾਡੇ ਲਈ ਯੋਗ ਬਣਦਾ ਦਿਖਾਈ ਦੇ ਰਿਹਾ ਹੈ। ਤੁਹਾਡੇ ਜੀਵਨ ਨੂੰ ਸ਼ਾਨਦਾਰ ਬਣਾ ਦੇਵੇਗਾ। ਸ਼ੁਭ ਸਮਾਚਾਰ ਇਸ ਹਫ਼ਤੇ ਤੁਹਾਨੂੰ ਕੋਈ ਐਸਾ ਮਿਲੇਗਾ ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਕਈ ਪਰੇਸ਼ਾਨੀਆਂ ਦਾ ਅੰਤ ਹੋ ਜਾਵੇਗਾ। ਇਸ ਸਮੇਂ ਭਰਪੂਰ ਲਾਭ ਮਿਲੇਗਾ। ਸੁੱਖ ਸਮਰਿੱਧੀ ਦੀ ਪ੍ਰਾਪਤੀ ਹੋ ਜਾਵੇਗੀ। ਇਸ ਹਫ਼ਤੇ ਜੇਕਰ ਤੁਸੀਂ ਨਵਾਂ ਮਕਾਨ ਜਾਂ ਨਵਾਂ ਕੋਈ ਵਾਹਨ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਸਫਲਤਾ ਮਿਲ ਜਾਵੇਗੀ। ਇਸ ਹਫ਼ਤੇ ਤੁਹਾਡਾ ਮੇਲ ਮਿਲਾਪ ਕਿਸੇ ਐਸੇ ਵਿਅਕਤੀ ਦੇ ਨਾਲ ਹੋ ਜਾਵੇਗਾ ਜਿਸ ਦੇ ਮਿਲਣ ਦੇ ਨਾਲ ਤੁਹਾਡੇ ਜੀਵਨ ਵਿੱਚ ਆਉਣਗੀਆਂ ਬਸ ਖੁਸ਼ੀਆਂ ਹੀ ਖੁਸ਼ੀਆਂ ਤੇ ਤੁਸੀਂ ਸਕਾਰਾਤਮਕ ਸੁੱਖਾਂ ਦਾ ਆਨੰਦ ਲਓਗੇ। ਨਵੀਆਂ ਉਮੀਦਾਂ ਦੀ ਸ਼ੁਰੂਆਤ ਕਰ ਸਕਦੇ ਹੋ। ਦਿਨਾਂ ਦੀ ਸ਼ੁਰੂਆਤ ਤੁਹਾਡੇ ਲਈ ਚੰਗੀ ਸਾਬਿਤ ਹੋ ਜਾਵੇਗੀ। ਤੁਹਾਡੇ ਜੀਵਨ ਵਿੱਚ ਸੁਧਾਰ ਹੋ ਜਾਵੇਗਾ। ਤੁਹਾਡੇ ਲਈ ਸਮਾਂ ਬੜਾ ਹੀ ਲਾਭਕਾਰੀ ਸਾਬਿਤ ਹੋ ਜਾਵੇਗਾ। ਇਸ ਹਫ਼ਤੇ ਤੁਹਾਡੇ ਬੱਚੇ ਤੁਹਾਨੂੰ ਕਾਮਯਾਬੀ ਦੇ ਰਸਤੇ ਤੇ ਚੱਲ ਕੇ ਖੁਸ਼ ਕਰ ਦੇਣਗੇ। ਤੁਹਾਨੂੰ ਉਹਨਾਂ ਦਾ ਭਰਪੂਰ ਸਹਿਯੋਗ ਮਿਲੇਗਾ। ਤੁਹਾਡੀਆਂ ਸਮੱਸਿਆਵਾਂ ਹੱਲ ਹੋਣਗੀਆਂ। ਧਨ ਦੇ ਨਾਲ ਸੰਬੰਧਿਤ ਜਿਹੜੀ ਵੀ ਤੁਹਾਡੀ ਕੋਈ ਪਰੇਸ਼ਾਨੀ ਸੀ ਉਹ ਹੱਲ ਹੋ ਜਾਵੇਗੀ। ਇਸ ਹਫ਼ਤੇ ਤੁਹਾਨੂੰ ਆਪਣੇ ਜੀਵਨ ਸਾਥੀ ਵੱਲੋਂ ਵੀ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਜੇਕਰ ਤੁਸੀਂ ਦੁਕਾਨਦਾਰੀ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਤੁਹਾਨੂੰ ਬਹੁਤ ਹੀ ਇਸ ਸਮੇਂ ਫਾਇਦਾ ਮਿਲ ਜਾਵੇਗਾ। ਸੁੱਖ ਸਮਰਿੱਧੀ ਦੇ ਵਿੱਚ ਵੀ ਤੁਹਾਡੇ ਹੁਣ ਵਾਧਾ ਹੋ ਜਾਵੇਗਾ। ਜੇਕਰ ਤੁਸੀਂ ਭਗਵਾਨ ਵਿਸ਼ਨੂੰ ਜਾਂ ਬ੍ਰਹਸਪਤੀ ਦੀ ਪੂਜਾ ਕਰਦੇ ਹੋ, ਪੀਲੇ ਫੁੱਲ ਉਹਨਾਂ ਨੂੰ ਚੜਾਉਂਦੇ ਹੋ, ਤਾਂ ਤੁਹਾਡੇ ਮਨ ਦੀਆਂ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਕੁੱਲ ਮਿਲਾ ਕੇ ਤੁਹਾਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਧੰਨਵਾਦ।